ਲੈ ਓ ਭਾਈ, ਦੱਸ ਕੀ ਕੰਮ ਕਰਨਾ?
ਉਹ ਯਾਰ, ਬੰਦਾ ਤੁਹਾਨੂੰ ਇੱਕ ਕਹੇ, ਤੂੰ ਤਾਂ ਅੱਧਾ ਹੀ ਆ ਗਿਆ।
ਉਹ ਮੇਰਾ ਵੱਡਾ ਭਾਈ ਆਈ ਜਾਂਦਾਗਾ।
ਅੱਛਾ, ਪੂਰਾ ਹੋ ਜੂ ਇੱਕ?
ਹਾਂਜੀ।
ਮੈਂ ਤੁਹਾਨੂੰ ਦੱਸਦਾ ਕੰਮ ਫਿਰ, ਖੜ ਜਾ 5 ਮਿੰਟ। ਪਹਿਲਾਂ ਤਾਂ ਇਹਦੇ ਗੱਡੀ ਤੇ ਮਾਰਦੇ ਕੱਪੜਾ।
ਹਾਂ।
ਪਹਿਲਾਂ ਪੌੜੀ ਪੂੜੀ ਲਿਆ ਤੇ ਚੜ੍ਹੇਗਾ ਕਿਵੇਂ ਤੂੰ?
ਭਾਈ ਆਉਂਦਾ ਮੇਰਾ ਪਿੱਛੇ।
ਉਹ ਯਾਰ ਕਮਾਲ ਆ ਯਾਰ, ਉਧਰੋਂ।
ਅੱਧਾ ਹੋਰ
ਆਓ, ਬੱਲੇ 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 ਪੁੱਤ ਓਏ, ਰੌਣਕ ਲੱਗੀ ਏ, ਸੋਹਣੀ ਗੱਡੀ ਏ।
ਉਹ ਵਗ ਜਾ ਬਾਬਾ, ਲੰਘ ਜਾ, ਲੰਘ ਜਾ, ਟਾਈਮ ਨਾਲ ਟੱਪ ਜਾ ਕਰਾਂ ਬਹਿ ਬਹਿ ਕੇ।
ਨਾਰਾਜ਼ ਹੋ ਗਿਆ ਭਗਤਾ?
ਓਏ ਅਸੀਂ ਜਾਣਾ ਯਾਰ, ਵਗ ਜਾ ਬਾਬਾ ਯਾਰ ਤੂੰ।
ਫੁੱਲ ਨਹੀਂ ਜਾਣਾ ਪੁੱਤ, ਰਹਿਣਾ ਕਿਸੇ ਨੇ।
ਉਹ ਤੂੰ ਵਗ ਜਾ, ਜਾ।
ਜਿਹੜਾ ਬੰਦਾ ਆਇਆ ਸਭ ਨੇ ਤੁਰ ਜਾਣਾ ਪੁੱਤ।
ਬਾਬਾ ਤੂੰ ਵਗ ਜਾ, ਮੈਂ ਪਹਿਲਾਂ ਹੀ ਗਰਮ ਆ। ਬੰਦਾ ਇੱਕ ਕਿਹਾ ਪਹਿਲਾਂ ਤਾਂ ਇਹ ਅੱਧਾ ਆ ਗਿਆ, ਤੂੰ ਉਧਰੋਂ ਤੂੰ ਵਿਹਲੜ ਆ ਗਿਆ, ਸਾਨੂੰ ਕੋਈ ਕੰਮ ਕਰ ਲੈਣ ਦੇ ਯਾਰ।
ਗਰਮ ਹੋ ਗਿਆ ਚੇਲੇ?
ਗਰਮ ਹੋਣਾ ਹੀ ਆ, ਕਰਨੀ ਨਹੀਂ ਦਿੰਦੇ ਯਾਰ ਤੁਸੀਂ।
ਗੁੱਸੇ 'ਚ ਲੱਗਦਾ ਏ, ਕਿਉਂ ਝਿੜਕਦਾ ਏ ਰੱਬ ਦੇ ਬੰਦੇ?
ਉਹ ਬਾਬਾ ਵਗ ਜਾ ਯਾਰ।
ਲਿਆ ਦੇ 100 ਦਾ ਨੋਟ ਕੋਈ, ਬਾਬੇ ਪਹਾੜਾਂ ਤੋਂ ਆਏ, ਤੇਰੇ ਨਾਂ ਦੀ ਅਰਦਾਸ ਬੇਨਤੀ ਕਰਨਗੇ ਪੁੱਤ।
ਉਹ ਬਾਬਾ, ਟੈਨਸ਼ਨਾਂ ਦੇ ਵਿੱਚ ਦਿਮਾਗ ਸਾਰਾ ਦਿਨ ਰਹਿੰਦਾ ਹੈ। ਮੇਰੇ ਤਾਂ ਅੱਗੇ ਬੋਝ ਪਿਆ ਖੜਾ ਹੈ, ਤੂੰ ਵਗ ਜਾ।
ਬੋਝ ਹੀ ਲਾਉਣਾ ਹੈ ਪੁੱਤ ਦੁਨੀਆ ਦਾ, ਜ਼ਿੰਮੇਵਾਰੀ ਏ ਪਰਮਾਤਮਾ ਨੇ ਲਾਈ ਏ, ਮੰਨਦਾ ਏ ਬਾਬਿਆਂ ਨੂੰ।
ਤੂੰ ਕੀ ਬੋਝ ਲਾ ਦੇਣਾ ਸੀ?
ਟੈਨਸ਼ਨ ਲੱਗਦੀ ਕਿਸੇ ਗੱਲ ਦੀ, ਵਗਾਰ ਪਈ ਏ ਪੁੱਤ?
ਵਗਾਰ ਤਾਂ ਪਈ ਹੈ, ਤਾਂ ਹੀ ਤਾਂ ਮੱਥੇ ਨੂੰ ਮੁੜਕਾ ਆਈ ਜਾਂਦਾ।
ਵੱਡੀ ਪਈ ਏ ਕੋਈ?
ਹਾਂ।
ਚਿੰਤਾ 'ਚ ਏ।
ਤੈਨੂੰ ਕੀ ਪਤਾ ਹੈ?
ਇਹੀ ਕੁਛ ਦੇਖਦੇ ਆ ਪੁੱਤ, ਇਹ ਰੱਬ ਦਾ ਨਾਂ ਲਈਦਾ ਏ।
ਅੱਛਾ।
ਹਾਂ, ਦੇਖ ਕੇ ਦੱਸ ਦਈਦੇ, ਮਸਤਕ ਤੇ ਲਿਖਿਆ ਏ, ਕਿਸੇ ਵੱਡੀ ਪਰੇਸ਼ਾਨੀ 'ਚ ਲੁਕਿਆ ਏ।
ਦੱਸ ਫਿਰ ਕੀ ਪਰੇਸ਼ਾਨੀ ਹੈ ਮੈਨੂੰ, ਕਿਵੇਂ ਦੱਸੇਗਾ? ਬਾਬੇ ਦਾ ਹੱਥ ਦੇਖਦੇ ਹੁੰਦੇ, ਤੂੰ ਮੱਥਾ ਦੇਖੀ ਜਾਂਦਾ।
ਨਹੀਂ ਚੇਲੇ, ਇਹ ਚੇਲੇ ਪੁਰਾਣੇ ਕੰਮ ਏ, ਮਸਤਕ ਦੇਖੀਦਾ ਏ।
ਇਹੋ ਜਿਹੇ ਤਾਂ ਦੱਸੀ ਖੜਾ।
ਤੇਰਾ ਮਸਤਕ ਦੱਸਦਾ ਪੁੱਤ, ਇਹ ਕਿਸੇ ਯਾਰ ਦੋਸਤ ਨੇ ਵਗਾਰ ਪਾਈ ਏ, ਜਵਾਬ ਵੀ ਨਹੀਂ ਦੇ ਸਕਦਾ।
ਹਾਂ।
ਸੱਚੀ ਏ?
ਸੱਚੀ ਹੈ।
ਬਾਬੇ ਦਿਲ ਦੀਆਂ ਬੁੱਝਦੇ ਆ ਪੁੱਤ।
ਅੱਛਾ।
ਹਾਂ।
ਕੀ ਵਗਾਰ ਹੈ?
ਕੋਈ ਹੋ ਸਕਦੀ ਬਾਹਰਲੇ ਦੇਸ਼ 'ਚ ਕੋਈ ਚੀਜ਼ ਭੇਜਣੀ ਏ। ਡਰ ਲੱਗਦਾ ਏ ਮਹਿੰਗੀ ਏ। ਡਰ ਲੱਗਦਾ ਏ ਕਿਵੇਂ ਭੇਜਣੀ ਏ।
ਪੈਸੇ ਬਾਹਲੇ ਮੰਗਦੇ ਐ।
ਪਤਾ ਪੁੱਤ ਓਏ, ਹਰ ਇੱਕ ਚੀਜ਼ ਦਾ ਹੱਲ ਏ ਪੁੱਤ।
ਲੁੱਟ ਕੇ ਖਾਈ ਜਾਂਦੇ ਆ। ਬਾਬਾ ਤਾਂ ਫਿਰ ਐਂ ਵੀ ਦੱਸ ਫਿਰ ਕੀ ਕੀ ਭੇਜਣਾ ਹੋਊ ਬਾਹਰ ਮੈਂ?
ਕੋਈ ਲੱਕੜ ਦੀ ਵਸਤੂ ਏ।
ਹਾਂ।
ਫਰਨੀਚਰ ਏ।
ਹਾਂ।
ਮੰਨਦਾ ਏ ਬਾਬਿਆਂ ਨੂੰ? ਲੈ 100 ਰੁਪਈਆ ਦੇ ਪੁੱਤ ਓਏ।
ਮੰਨ ਗਿਆ। 100 ਰੁਪਏ ਦੇ ਦੂੰ ਬਾਬਾ। ਹੁਣ ਇੱਕ ਹੱਲ ਹੋਰ ਕਰ ਦੇ।
ਦੱਸ ਪੁੱਤ, ਖੁੱਲ੍ਹ ਕੇ ਬੋਲ।
ਬੜਾ ਮਹਿੰਗਾ ਫਰਨੀਚਰ ਹੈ। ਬਹੁਤ ਪੈਸੇ ਲੱਗਦੇ ਆ।
ਗੱਲ ਹੀ ਕੋਈ ਨਹੀਂ ਪੁੱਤ।
ਕਿਵੇਂ ਭੇਜਾਂਗੇ ਇਹਨੂੰ?
ਮੈਂ ਦੱਸਦਾ ਪੁੱਤ ਓਏ। ਬਰਨਾਲਾ ਸ਼ਹਿਰ ਸੁਣਿਆ?
ਹੂੰ।
ਬਰਨਾਲਾ ਸ਼ਹਿਰ ਬਾਬੇ ਆਏ ਘੁੰਮ ਕੇ। ਸ਼ੋਰੂਮਾਂ 'ਚ ਚੀਜ਼ ਮਹਿੰਗੀ ਮਿਲਦੀ ਏ, ਸ਼ੀਸ਼ੇ ਵੱਡੇ ਵੱਡੇ ਮਾਹੌਲ ਖੜ੍ਹੇ ਕੀਤੇ ਪੁੱਤ, ਉਹਦਾ ਪੈਸਾ ਡਬਲ ਲੈਂਦੇ।
ਅੱਛਾ।
ਬਾਬੇ ਤੈਨੂੰ ਉੱਥੇ ਲੈ ਚੱਲਦੇ ਜਿੱਥੇ ਚੀਜ਼ ਬਣਦੀ ਪੁੱਤ।
ਓਏ ਉੱਥੇ ਬਾਬਾ ਕਿਵੇਂ ਬਣਦੇ ਨੇ? ਅਗਲਾ ਦੋ ਮਾਰੂਗਾ, ਕਹਿੰਦਾ ਫੈਕਟਰੀਆਂ ਕਿੱਥੇ, ਕੌਣ ਦਿਖਾਉਂਦਾ ਵੀ ਇੱਥੇ ਸਾਡੇ ਆਹ ਫਰਨੀਚਰ ਬਣੀ ਜਾਂਦਾ ਹੈ?
ਬਾਬਿਆਂ ਦਾ ਮਿੱਤਰ ਏ।
ਕੌਣ ਹੈ?
ਚੇਲਾ ਏ ਪੁਰਾਣਾ।
ਕੀ ਨਾਮ ਉਹਦਾ?
ਲੈ ਚੱਲਦਾ ਏ।
ਚਲੋ।
ਆ ਜਾ, ਮੇਰੇ ਨਾਲ ਚੱਲ।
ਚਲੋ ਆ ਚੱਲੀਏ, ਤੂੰ ਵੀ ਨਾਲ ਹੀ ਚੱਲ। ਹੋਰ।
ਆ ਪੁੱਤ ਓਏ।
ਉਹ ਬਾਬਾ ਕਿੱਥੇ ਘਰਾਂ ਚ ਲੈ, ਕਿਹੜੇ ਇੱਥੇ ਫਰਨੀਚਰ ਬਣਦੇ ਆ?
ਫੈਕਟਰੀ ਘਰਾਂ 'ਚ ਹੁੰਦੀ ਪੁੱਤ।
ਅੱਛਾ।
ਸੁਸਾਇਟੀਆਂ 'ਚ ਫੈਕਟਰੀਆਂ।
ਮੇਰੀ ਗੱਲ ਸੁਣ ਲੈ, ਅਗਲਾ ਵੜਨਾ ਮੇਰੇ ਛਿੱਤਰ ਪਵਾ ਦੀਂ, ਮੈਂ ਤੈਨੂੰ ਦੱਸਾਂ।
ਬਾਬੇ ਮੂਹਰੇ ਜਾਣਗੇ ਪੁੱਤ।
ਬਾਬੇ ਨੂੰ ਮੰਨ ਜੂਗਾ ਜੀ, ਪੱਕੀ ਗੱਲ ਹੈ?
ਉਹ ਤੇਰਾ ਲੱਖ ਰੁਪਈਏ ਦਾ ਫਾਇਦਾ ਕਰਾ ਦੇਣਗੇ ਬਾਬੇ, ਤੂੰ 100 ਰੁਪਈਆ ਦੇਣ ਤੋਂ ਭੱਜ ਗਿਆ ਚੇਲਿਆ।
ਨਹੀਂ, ਮੈਂ ਦੇਊਂਗਾ, 500 ਦੂੰ।
ਤੂੰ ਮੇਰੇ ਨਾਲ ਆ ਪੁੱਤ ਓਏ, ਬੜਾ ਆ ਕੀ ਪਿਆ ਇਹ ਸਾਹਮਣੇ?
ਆਹ ਆਹੀ ਹੈ।
ਦੇਖ ਪੁੱਤ।
ਗੱਲ ਤਾਂ ਪੱਕੀ ਹੈ ਬਾਬਾ, ਇਹ ਤਾਂ ਮਹਾਰਾਜਾ ਵਾਲਾ ਕੰਮ ਹੋਇਆ ਪਿਆ ਜਮੀ। ਮਹਾਰਾਜਾ ਵਾਲੀਆਂ ਗੱਦੀਆਂ, ਮਹਾਰਾਜਾ ਵਾਲੇ ਸੋਫੇ।
ਇਹ ਸਾਗਬਾਨ ਏ ਪੁੱਤ, ਆ ਦੇਖ।
ਅੱਛਾ।
ਹਾਂ, ਆਵਾਜ਼ ਆਉਂਦੀ ਇਹਦੇ ਚੋਂ, ਦੇਖ। ਕਿੰਨੇ ਦਾ ਹੋਣਾ ਇਹ?
ਬੰਦਾ ਕਿੱਧਰ ਗਿਆ?
ਲੱਖਾਂ ਦੀ ਆਈਟਮ ਏ ਪੁੱਤ।
ਹਾਂ, ਮਹਿੰਗੀ ਆ ਨਾ।
ਲੱਖਾਂ 'ਚ ਨਹੀਂ ਮਿਲਣੀ ਇੱਥੇ।
ਅੱਛਾ।
ਹਾਂ, ਇੱਥੇ ਘੱਟ ਦਵਾਉਣੀ ਤੈਨੂੰ। ਬੰਦਾ ਮਿਲਾਉਣਾ, ਚਾਹ ਪਾਣੀ ਪਿਆਉਂ ਤੈਨੂੰ, ਆ ਮੇਰੇ ਨਾਲ।
ਮਿਲਾ। ਅੱਛਾ, ਅੰਦਰੋਂ ਵੀ ਦਿਖਾ ਦੇ ਬਾਬਾ ਫੈਕਟਰੀ, ਫੇਰ ਹੀ ਗੱਲ ਕਰਾਂਗੇ ਬੰਦੇ ਦਾ।
ਯਾਦ ਰੱਖੇ, ਯਾਦ ਰੱਖੇਗਾ, ਬਣਦੀਆਂ ਚੀਜ਼ਾਂ ਦਿਖਾਉਂ ਤੈਨੂੰ।
ਹਾਂ, ਲੈ ਬਾਬਾ ਮਾਰ ਫਿਰ ਬੋਲ।
ਹੋ ਗਈ ਤਸੱਲੀ ਪੁੱਤ ਓਏ?
ਜਮਾ ਹੋ ਗਈ।
ਮਲਾਵਾਂ ਬੰਦਾ, ਚੇਲਾ ਏ ਮੇਰਾ।
ਮਿਲਾ ਮਾਰ ਬੋਲ।
ਆਓ ਚਮਕੌਰ ਪੁੱਤ ਕਿੱਥੇ?
ਹੋਰ ਬਾਬਾ ਜੀ ਕਿਵੇਂ ਹੋ?
ਆਓ ਬੱਲੇ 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 ਬੱਲੇ,
ਕੀ ਹਾਲ ਆ ਬਾਈ?
ਵਧੀਆ ਜੀ, ਵਧੀਆ ਜੀ, ਵਧੀਆ।
ਅੱਛਾ ਮੈਂ ਕਿਹਾ ਬਾਈ ਯਾਰ, ਇਹ ਚੀਜ਼ਾਂ ਵੈਸੇ ਫੈਕਟਰੀ 'ਚ ਕੋਈ ਵੜਨ ਨਹੀਂ ਦਿੰਦਾ ਹੁੰਦਾ,
ਰੰਗ ਭਾਗ ਲੱਗੇ।
ਹਾਂਜੀ,
ਇਹ ਬਾਬਿਆਂ ਦਾ ਧੰਨਵਾਦ ਆ ਲਿਆਏ।
ਇਹ ਬਾਬੇ ਵੀ ਪਹਿਲਾਂ ਵੀ ਸਾਡੇ ਕੋਲੇ
ਪੁਰਾਣਾ ਚੇਲਾ ਏ।
ਅੱਛਾ,
ਅੱਗੇ ਆ ਕੇ ਗਏ ਨੇਗੇ।
ਹਾਂ,
ਹਾਂ, ਇਹ ਬਾਈ ਕੀ ਗੱਲਬਾਤ ਆ ਇਹ?
ਹਾਂ, ਤੇ
ਮੇਰਾ ਯਾਰ ਦੋਸਤ ਹੈਗਾ ਬਾਹਰੋਂ ਤੇ ਇੱਕ ਦੋ ਯਾਰ ਦੋਸਤ ਹੈਗਾ ਇੱਥੋਂ, ਉਹ ਕਹਿੰਦੇ ਜਦੋਂ ਅਸੀਂ ਜਾਂਦੇ ਨਾ ਸ਼ੋਰੂਮਾਂ 'ਚ, ਉੱਥੇ ਲਾਈਟਾਂ ਲੱਗੀਆਂ, ਬਾਹਲਾ ਮਹਿੰਗਾ ਹੁੰਦਾ ਹੈ।
ਇਹ ਭਾਜੀ ਆਪਣਾ, ਹਾਂ, ਇਹ ਜੇ
ਵੀ ਇਹ ਗੱਲ ਸੱਚੀ ਹੈ?
ਬਿਲਕੁਲ ਬਾਈ।
ਉਸੇ ਦੀ ਪੁੱਤ ਡਬਲ ਲੈਂਦੇ।
ਹਾਂ ਹਾਂ, ਲਾਈਟਾਂ ਦਾ ਖਰਚਾ ਹੋ ਗਿਆ।
ਹਾਂ, ਲਾਈਟਾਂ ਦਾ ਬੰਦੇ ਜਿਹੜਾ ਜਾਣ ਸਾਰ ਕੌਫੀ ਦਾ ਕੱਪ ਪਿਆਉਂਦੇ, ਉਹ ਤੈਨੂੰ ਕਈ ਹਜ਼ਾਰ ਚ ਪੈ ਜਾਂਦਾ ਪੁੱਤ।
ਹਾਂ, ਸਹੀ ਗੱਲ ਹੈ ਨਾ।
ਹਾਂ, ਇਹ ਜਿਹੜਾ ਆਪਣਾ ਰੇਟ ਆ ਨਾ,
ਹਾਂ
ਹੂੰ।
ਤੁਸੀਂ ਐ ਮਤਲਬ ਵੀ ਜਮਾਂ ਹੀ ਇੱਕ ਬੰਦੇ ਨੂੰ ਆਪਾਂ ਗਿਫਟ ਦੇ ਰਹੇ ਹਾਂ।
ਅੱਛਾ
ਸ਼ੋਰੂਮ ਨਾਲੋਂ ਤਾਂ ਬਹੁਤ ਜ਼ਿਆਦਾ ਰੇਟ ਦਾ ਫਰਕ ਆ।
ਅੱਛਾ, ਬੰਦਾ ਭਾਵੇਂ ਟਰਾਈ ਮਾਰ ਕੇ ਆ ਜੇ,
ਟਰਾਈ ਮਾਰ ਕੇ ਆ ਜੇ ਬੰਦਾ, ਆ ਕੇ ਟਰਾਈ ਮਾਰ ਕੇ ਸਾਨੂੰ ਜਦੋਂ ਅਸੀਂ ਆਪ ਦਾ ਰੇਟ ਦੱਸਿਆ, ਬੰਦੇ ਨੇ ਕਹਿਣਾ ਵੀਰ ਜੀ ਛੇਤੀ ਛੇਤੀ ਲੋਡ ਕਰਾਓ।
ਤੇ ਜੇ ਫੋਨ ਤੇ ਦੱਸ ਦੋ।
ਫੋਨ ਤੇ ਵੀ ਦੱਸਦਾ, ਹੁਣ ਫੋਨ ਤੇ ਚੱਕਰ ਇਸ ਗੱਲ ਦਾ ਨਾ ਫਿਰ ਆਪਣਾ
ਕਿਉਂਕਿ
ਪੁੱਤ ਗੱਲ ਸੁਣ, ਇਹ
ਬਰਨਾਲੇ।
ਅੱਛਾ, ਕੀ ਗੱਲ ਹੈ?
ਫਿਰ ਉਹ ਜਿਹੜੇ ਵੱਡੇ ਵੱਡੇ ਸੇਠ ਬੈਠੇ ਗਲ ਪੈ ਜਾਣਾ ਵੀ ਸਾਡਾ ਰੇਟ ਖਰਾਬ ਕਰਦਾ ਏ।
ਹਾਂ, ਅੱਛਾ, ਲੜ ਪੈਣਾ।
ਇਹ
ਹਾਂ,
ਹੂੰ
ਤੇ ਤੂੰ ਮੈਨੂੰ ਪਰੇਸ਼ਾਨ ਲੱਗਿਆ ਤਾਂ ਤੈਨੂੰ ਮੈਂ ਫੈਕਟਰੀ 'ਚ ਹੀ ਲੈ ਆਇਆ।
ਹੁਣ ਮੱਥੇ ਤੋਂ ਮੁੜਕਾ ਸੁੱਕਿਆ ਬਈ।
ਹੂੰ
ਹੁਣ ਟੈਨਸ਼ਨ, ਮੇਰੇ ਯਾਰ ਦੋਸਤ ਕਹਿੰਦੇ ਫਰਨੀਚਰ ਲੈਣਾ, ਮੈਂ ਕਿਹਾ ਬਰਨਾਲੇ ਆ ਜਾਓ ਚਮਕੌਰ ਕੋਲੇ ਬਾਈ। ਤੇ ਬਾਬਾ ਜੀ ਲਿਆਏ। ਤੇ ਚਮਕੌਰ ਬਾਈ, ਹੋਰ ਕਿਹੜੀ ਕਿਹੜੀਆਂ ਕੁਆਲਿਟੀਆਂ, ਕੀ ਕੀ ਚੀਜ਼ਾਂ ਬਣਾਉਣ?
ਨਿਗਾਹ ਮਰਵਾ ਦੇ ਉਹ
ਆ ਜਾ ਬਾਈ ਸਾਰਾ।
ਇਹ ਆਪਣੇ ਕੋਲੇ ਜਿਹੜਾ ਸਮਾਨ ਆ, ਮਹਾਰਾਜਾ ਸੋਫਾ ਤਿਆਰ ਹੁੰਦਾਗਾ।
ਉਹ ਦਿਖਾ ਦੇ।
ਅੱਛਾ, ਮਹਾਰਾਜਾ ਸੋਫਾ ਕਹਿੰਦੇ ਇਹਨੂੰ।
ਹਾਂ, ਇਸ ਚੀਜ਼ ਨੂੰ ਮਹਾਰਾਜਾ ਸੋਫਾ ਤਿਆਰ ਕਰਦਾਗਾ।
ਕਿਹੜੀ ਲੱਕੜ ਆ ਬਾਈ ਇਹ, ਸਾਗਵਾਨ?
ਇਹ ਲੱਕੜ ਸਾਗਵਾਨ ਚ ਵੀ ਆ। ਇਹ ਜਿਹੜਾ ਹੁਣ ਆਪਣੇ ਕੋਲੇ ਆ ਪਿਆਗਾ ਸੋਫਾ, ਇਹ ਕਾਰਬੀਨ ਚ ਬਣਿਆ ਹੋਇਆਗਾ।
ਅੱਛਾ, ਠੀਕ।
ਇਹਨੂੰ ਫਾਈਬਰ ਦਾ ਸੋਫਾ ਵੀ ਕਹਿ ਸਕਦੇ ਆਪਾਂ।
ਹੂੰ
ਇਹ ਮਹਾਰਾਜਾ ਸੋਫਾ ਫਾਈਬਰ ਦਾ ਅੱਜ ਕੱਲ ਥੋੜਾ ਦੌਰ ਜ਼ਿਆਦਾ ਚੱਲਦਾ ਲੱਕੜ ਨਾਲੋਂ ਵੀ।
ਹੂੰ।
ਲੱਕੜ ਦਾ ਵਿੱਚ ਲੋਕ ਬਹੁਤ ਮਹਿੰਗੇ ਮਹਿੰਗੇ, ਹੁਣ ਨਾਭਿਓ ਕੱਲ ਬੰਦੇ ਨੇ ਲੈਤਾ 3 ਲੱਖ ਰੁਪਏ ਦਾ ਸੋਫਾ ਸੈੱਟ ਲੈਤਾ ਗਾ।
ਅੱਛਾ
ਇਹ ਗਲਦੀ ਨਹੀਂ ਪੁੱਤ, ਇਹਨੂੰ ਸਿਉਂਕ ਨਹੀਂ ਲੱਗਦੀ,
ਅੱਛਾ,
ਹਾਂ, ਇਹ ਸੌਂਫ ਵਾਲਾ ਕੰਮ ਖਤਮ ਆ ਇਹਦੇ ਚ,
ਖਰਾਬ ਨਹੀਂ ਹੁੰਦਾ,
ਪੱਕਾ ਕੰਮ ਹੈ।
ਪੱਕਾ ਕੰਮ ਆ ਜਮਾ।
ਇਹ ਪੱਕਾ ਕੰਮ ਏ। ਇੱਕ ਹੋਰ ਗੱਲ ਦੱਸਾਂ ਚੇਲੇ, ਬੰਦਾ ਤੇਥੋਂ 4 ਰੁਪਈਏ ਮੰਗਣ ਆ ਗਿਆ, ਲੈਣਾ ਦੇਣਾ ਚੱਲਦਾ ਰਹਿੰਦਾ ਏ।
ਹਾਂ। ਹੂੰ।
ਜਦੋਂ ਸੋਫੇ ਤੇ ਬਹਿ ਕੇ ਪਾਣੀ ਫੜਾਤਾ, ਬੰਦਾ ਕਹੂਗਾ ਗੱਲ ਹੀ ਕੋਈ ਨਹੀਂ, ਜਦੋਂ ਮਰਜ਼ੀ ਦੇ ਦੀ, ਬਹਿ ਕੇ ਦੇਖ ਪੁੱਤ।
ਹਾਂ ਬਾਬਾ ਬੈਠ, ਹੁਣ ਮੈਂ ਇਹਨੂੰ ਮੈਂ ਹੀ ਪੁੱਛਦਾ 2 ਮਿੰਟ। ਇਹ ਜੇ ਆਪਾਂ ਮਤਲਬ ਕਿਸੇ ਬਾਹਰ, ਜਿਵੇਂ ਬਾਹਰਲੇ ਦੇਸ਼ਾਂ ਦੇ ਵਿੱਚ ਨਾ ਇਹਦੀ ਕੋਸਟ ਜ਼ਿਆਦਾ ਪੈ ਜਾਂਦੀ ਹੈ ਹਨਾ, ਰੇਟ ਜ਼ਿਆਦਾ ਲੱਗ ਜਾਂਦੇ ਉਹਨਾਂ ਨੂੰ, ਵੀ ਇੱਥੋਂ ਤੁਸੀਂ ਭੇਜ ਵੀ ਦਿੰਦੇ ਹੋ ਬਾਹਰ?
ਹਾਂਜੀ ਹਾਂਜੀ। ਹਾਂ, ਸ਼ਿਪਿੰਗ ਦਾ ਵੀ ਆਪਣਾ ਪੂਰਾ ਵੀਰੇ ਟੌਪ ਦਾ ਕੰਮ ਆ। ਆਪਣਾ ਪਹਿਲਾਂ ਵੀ ਸ਼ਿਪਿੰਗ ਦਾ ਕੰਮ ਬਹੁਤ ਟੌਪ ਤੇ ਰਿਹਾ ਗਾ।
ਨਹੀਂ, ਕਿਹੜੀ ਕਿਹੜੀ ਕੰਟਰੀ 'ਚ ਭੇਜਿਆ ਫਰਨੀਚਰ?
ਕੰਟਰੀ ਦਾ ਬਈ ਇਸ ਵਕਤ ਹਜੇ ਫਰਨੀਚਰ ਆਪਾਂ ਨੇ 4 ਕੰਟੇਨਰ ਭੇਜੇ ਸੀ। ਇੱਕ ਨਿਊ ਜਰਸੀ ਭੇਜਿਆ ਸੀ, ਕੈਲੀਫੋਰਨੀਆ ਤੇ ਵੈਨਕੂਵਰ ਭੇਜਿਆ ਤੇ ਇੱਕ ਥਾਈਲੈਂਡ ਭੇਜਿਆ।
ਹਾਂ, ਠੀਕ।
ਅਮਰੀਕਾ ਜਾਂਦਾ ਹੈ ਪੁੱਤ।
ਅੱਛਾ, ਅਮਰੀਕਾ ਤੱਕ। ਤੇ ਹੋਰ ਕਿਹੜੀ ਕਿਹੜੀ ਆਪਾਂ ਆਈਟਮ ਤਿਆਰ ਕਰਦੇ ਆ ਸੋਫੇ ਦਾ?
ਆਈਟਮ ਇਸ ਮੇਨ ਚੀਜ਼ ਸਾਡਾ ਸੋਫੇ ਦਾ ਗਾ, ਕਾਰਬੀਨ ਦੇ ਕੰਮ ਦਾ, ਕਾਰਬੀਨ ਦੇ ਬੈੱਡ, ਕਾਰਬੀਨ ਦਾ ਡਾਈਨਿੰਗ ਟੇਬਲ।
ਅੱਛਾ, ਹਾਂ, ਆਹ ਦਿਖਾਇਓ ਬਈ। ਅੱਛਾ, ਆਹ ਕਿਵੇਂ ਪੈਕ ਕਰ ਰੱਖਿਆ ਬਈ, ਜਾਣਾ ਇਹ?
ਇਹ ਭੇਜਣਾ ਜੀ ਅੱਜ ਸੈੱਟ, ਇਹ ਪੈਕਿੰਗ ਕਰਕੇ ਹੁਣ ਇਹਦਾ ਬਸ ਰੈਪਿੰਗ ਕਰਕੇ ਸਾਰਾ ਕੁਝ ਇਹ ਭੇਜਣਾਗਾ।
ਅੱਛਾ, ਅੱਛਾ ਅੱਛਾ,
ਇਹ ਸੰਗਰੂਰ ਜਾਣਾ ਸੈੱਟ ਬੰਦੇ ਨੇ, ਵੀਰ ਨੇ ਆਪਣੇ ਕੋਲੇ, ਕਹਿਣ ਦਾ ਮਤਲਬ ਅਸੀਂ ਲੋਡ ਕਰਦੇ ਸੀ, ਗੱਡੀ ਲੈ ਕੇ ਜਾ ਰਹੇ ਸੀ ਰਸਤੇ 'ਚ, ਉਹਨਾਂ ਨੇ ਸਾਡੇ ਨਾਲ ਗੱਲਬਾਤ ਕਰਕੇ ਸੈੱਟ ਹੀ ਬੁੱਕ ਕਰਾਤਾ, ਕਹਿੰਦਾ ਵੀਰੇ ਦੇ ਦਿਓ।
ਠੀਕ ਹੈ। ਅੱਛਾ, ਰਸਤੇ 'ਚ ਗੱਡੀ ਜਾਂਦੀ ਦੇਖ ਲਈ?
ਹਾਂ, ਰਸਤੇ 'ਚ ਅਸੀਂ ਗੱਡੀ ਛੱਡਣ ਜਾਂਦੇ ਸੀ, ਸ਼ੋਰੂਮ 'ਚ ਕਿਸੇ ਨੂੰ ਮਾਲ ਵੇਚਿਆ ਸੀ ਵੀਰ ਨੂੰ ਆਪਾਂ ਨੇ, ਠੀਕ ਹੈ ਨਾ, ਉਹ ਉਹਨਾਂ ਨੇ ਦੇਖੀ ਗੱਡੀ ਤਾਂ ਸਾਨੂੰ ਕਹਿੰਦੇ ਵੀ ਦੇ ਦਿਓ ਸਾਨੂੰ ਇੱਕ ਸੈੱਟ।
ਹਾਂ, ਠੀਕ ਹੈ। ਬਈ ਆਹ ਚੀਜ਼ਾਂ ਫਿਰ ਆਪ ਹੀ ਤਿਆਰ ਕਰੀਆਂ ਸਾਰੀਆਂ
ਸਾਰਾ ਕੁਛ A to Z ਮੇਰਾ ਵੀਰ, ਸਾਰੀ A to Z ਸਾਰੀ ਚੀਜ਼ ਆਪ ਤਿਆਰ ਹੁੰਦੀ ਹੈ।
ਇੱਥੋਂ? ਠੀਕ ਹੈ। ਇਹ ਤੋਂ ਨਾ ਆਪਣੀ ਫੈਕਟਰੀ ਹੋਰ ਸਾਈਡ ਤੇ ਵੀ ਹੈਗੀ ਹੈ?
ਹਾਂ, ਇਸ ਤੋਂ ਇਲਾਵਾ ਆਪਣੀਆਂ ਦੋ ਫੈਕਟਰੀਆਂ ਹੋਰ ਨੇ।
ਦੋ ਫੈਕਟਰੀਆਂ ਹੋਰ ਆ। ਜੇ ਆਪਾਂ ਸੋਚੀਏ ਬਈ ਇਹ ਮਾਲ ਆ ਨਾ ਇੱਕ ਇੰਨੀ ਜਗ੍ਹਾ ਦੇ ਉੱਤੇ ਅੱਜ ਥੋੜਾ ਆਇਆ ਕਿਉਂਕਿ ਇੱਥੋਂ ਡਿਲੀਵਰੀ ਹੋ ਜਾਂਦੀ ਹੈ। ਦੋ ਤਿੰਨ ਫੈਕਟਰੀਆਂ ਹੋਰ, ਆਪਾਂ ਬਰਨਾਲੇ ਖੜੇ ਆ, ਸੰਘੇੜਾ ਰੋਡ ਦੇ ਉੱਤੇ।
ਦੋ ਸੈੱਟ ਤਿਆਰ ਹੋਏ, ਚਾਰ ਸੈੱਟ ਤਿਆਰ ਹੋਏ, ਨਾਲ ਹੁੰਦੇ ਤੋਰੀ ਜਾਂਦੇ। ਸਾਡੇ ਕੋਲੇ ਟਾਈਮ ਹੀ ਨਹੀਂ ਹੈਗਾ, ਆਰਡਰ ਹੀ ਆਈ ਜਾਂਦੇ ਨੇ ਵੀ ਦਬਾ ਦਬ ਤੋਰੋ, ਦਬਾ ਦਬ ਤੋਰੋ, ਕਿਉਂਕਿ ਜਦੋਂ ਅਸੀਂ ਰੇਟ ਸਾਡੇ ਕੋਲੇ ਆਸੇ ਪਾਸੋਂ ਟਰਾਈ ਮਾਰ ਕੇ ਸਾਡੇ ਕੋਲੇ ਆਉਂਦਾ, ਅਗਲਾ ਹੱਲੇ ਜਾਂਦਾ ਵੀ ਯਾਰ ਆਹ ਕੀ, ਵੀ ਉੱਥੇ ਕੀ ਆ, ਇੱਥੇ ਕੀ ਆ।
ਠੀਕ ਹੈ ਬਈ, ਇਹਦਾ ਰੇਟ ਕੀ ਹੋਊਗਾ ਜੀ ਆਪਾਂ ਇੰਨੀ ਚੀਜ਼ ਦਾ ਮਾਰਕੀਟ ਰੇਟ?
ਮਾਰਕੀਟ ਰੇਟ ਬਾਈ ਇਹਦਾ ਮੰਨ ਕੇ ਚਲੋ ਵੀ ਜੇ ਮੈਂ ਤੁਹਾਨੂੰ ਸਹੀ ਸਹੀ ਦੱਸਾਂ, 1,30,000 ਰੁਪਏ ਰੇਟ ਹੋਊ ਇਹਦਾ ਮਾਰਕੀਟ।
Market rate.
ਜੇ ਆਪਣੇ ਕੋਲੇ ਆ ਗਿਆ, ਮੰਨ ਲਾ ਬੰਦਾ ਕਹੂ ਵੀ ਦੱਸਣਾ ਨਹੀਂ ਵੀ ਤੂੰ ਐ ਬਸ ਆ ਵੀ।
ਅੱਛਾ, ਆਪਾਂ ਦੱਸਣਾ ਨਹੀਂ ਹੈਗਾ, ਤੁਸੀਂ ਉਹਨੂੰ ਦੱਸਤਾ ਮਾਰਕੀਟ ਰੇਟ ਬਾਈ 1,30,000 ਹੈ। ਜੇ ਤੁਸੀਂ ਇੱਥੇ ਆਓਗੇ ਤਾਂ ਰੇਟ ਤੁਹਾਨੂੰ।
ਹਾਂ, ਇਹਦੇ ਨਾਲ ਆਪਣਾ ਟੇਬਲ ਵਿੱਚ ਹੈ ਨਹੀਂਗਾ, ਉਧਰੋਂ ਟੇਬਲ ਚੱਕ ਕੇ ਲਿਆਉਣਾ ਆਪਾਂ, ਥੋੜਾ ਮਿਸਟੇਕ ਹੋ ਗਿਆ।
ਹਾਂ, ਅੱਛਾ,
ਇਹਦੇ ਜਿਵੇਂ ਹੁਣ ਇੱਧਰ ਟੇਬਲ, ਹਾਂ ਟੇਬਲ ਇਹਦੇ ਨਾਲ ਹੋਊਗਾ, ਮਾਰਬਲ ਟੇਬਲ ਦੇ ਉੱਤੇ ਰੱਖਿਆ ਮਿਲੂਗਾ, ਕੰਪਲੀਟ ਸੈੱਟ ਮਿਲੂ।
ਉਹ ਵੈਸੇ ਤਾਂ ਇਹਦੇ ਨਾਲ ਹੀ ਹੈ ਨਾ? ਵੈਸੇ ਨਾਲ ਹੈ। ਅੱਛਾ, ਠੀਕ ਹੈ।
ਐਦਾਂ ਹੀ ਕੰਪਲੀਟ ਸੈੱਟ ਸ਼ੋਰੂਮ ਚੋਂ ਮਿਲਣਾ।
ਜੇ ਕਿਸੇ ਨੇ ਬਾਈ ਆਪਣੀ ਫੈਕਟਰੀ 'ਚ ਵਿਜ਼ਿਟ ਕਰਨਾ, ਕਰ ਸਕਦਾ?
ਹਾਂ ਜਮਾ ਵੀਰੇ, ਸਾਡੇ ਨਾਲ ਕਾਲ ਤੇ ਗੱਲ ਕਰੋ, ਸਾਨੂੰ ਅਕਾਊਂਟ 'ਚ ਥੋੜੇ ਬਹੁਤ ਪੇਮੈਂਟ ਪਾਓ ਤੇ ਬਾਕੀ ਘਰੇ ਪਹੁੰਚ ਕੇ ਦਿਓ।
ਬੁਕਿੰਗ। ਅੱਛਾ, ਬਾਕੀ ਪੇਮੈਂਟ ਉੱਥੇ ਜਦੋਂ।
ਬੁਕਿੰਗ ਘਰੇ ਪਹੁੰਚ ਕੇ ਬਾਈ ਜੀ।
ਤਸੱਲੀ ਹੋ ਜਾਂਦੀ ਪੁੱਤ ਫਿਰ
ਹਾਂ,
ਹਾਂ, ਘਰੇ ਚੈੱਕ ਕਰਕੇ ਚੀਜ਼।
ਵੀ ਬੰਦੇ ਨੇ ਲੈਣਾ ਹੈ। ਇੱਕ ਮੈਂ
ਬੁਕਿੰਗ ਪਾ ਕੇ।
ਹਾਂ, ਵੀ ਇਹ ਨਹੀਂ ਵੀ ਆਪਾਂ ਪਹਿਲਾਂ ਹੀ ਕਹਿ ਦਾਂਗੇ ਪਾਓ ਵੀਰੇ ਥੋੜੇ ਬਹੁਤ ਪੈਸੇ ਸਾਨੂੰ
ਹੋਰ ਗੱਲ ਦੱਸਦਾ,
ਹੂੰ
ਅਕਾਊਂਟ 'ਚ ਪਾਓ, ਬਾਕੀ ਪੇਮੈਂਟ ਘਰੇ ਗੱਡੀ ਪਹੁੰਚੂਗੀ, ਚੀਜ਼ ਲਹਾਓ, ਚੈੱਕ ਕਰਕੇ ਪੇਮੈਂਟ ਬੰਦੇ ਨੂੰ ਬਾਅਦ 'ਚ ਦਿਓ।
ਹੂੰ ਉਹ ਸਾਈ ਤਾਂ ਜ਼ਰੂਰੀ ਹੈ ਕੋਈ ਵੀ ਕੰਮ ਦੀ, ਹੈ ਨਾ?
ਹਾਂ
ਤੇ ਹਾਂ, ਜਿਹੜਾ ਬਈ ਆਏ ਆ ਵੀ ਆਪਾਂ ਡਿਮਾਂਡ ਤੇ ਤਿਆਰ ਕਰਾਉਣਾ, ਫੋਟੋ ਦਿਖਾ ਕੇ,
ਦੁਨੀਆ ਸਵਾਦ ਲੈਂਦੀ ਪੁੱਤ, ਉਹ ਮਾੜਾ ਹੈ।
ਹੋ ਜੂ, ਹੋ ਜੂ। ਸਾਡੇ ਕੋਲੇ ਡਿਮਾਂਡ ਤੇ ਵੀਰ ਜੀ ਅਸੀਂ ਫੋਟੋਆਂ ਪਾ ਦਾਂਗੇ।
ਉਹ ਵੀ ਹੋ ਜੂ।
ਪਹਿਲੀ ਗੱਲ ਤਾਂ ਅਸੀਂ ਇੱਕ ਨਾ ਕਹਿਣ ਦਾ ਮਤਲਬ ਅਸੀਂ ਨਵੇਂ ਡਿਜ਼ਾਈਨ ਲਿਆਤੇ ਆ, ਜਿਹੜੇ ਆਪਣੇ ਬਰਨਾਲਾ, ਪਟਿਆਲਾ, ਸੰਗਰੂਰ, ਨਾਭਾ ਜਮਾ ਹੀ ਨਹੀਂ ਹੈਗਾ ਕਿਸੇ ਕੋਲੇ, ਜਮਾ ਹੀ ਨਹੀਂ, ਡਿਜ਼ਾਈਨ ਹੀ ਨਹੀਂ ਹੈਗਾ ਉਹ ਕਿਸੇ ਕੋਲੇ।
ਅੱਛਾ,
ਇਹ ਜਿਹੜੇ ਹੁਣ ਆਪਣੇ ਕੋਲੇ 4-5 ਡਿਜ਼ਾਈਨ ਨੇ ਨਾਰਮਲ ਚੱਲਦੇ ਨੇ, ਜਿਹੜੇ ਅਸੀਂ 5 ਡਿਜ਼ਾਈਨ ਲੈ ਕੇ ਆਏ ਆ, ਜਮਾ ਵੀ ਐ ਮੰਨ ਲਓ ਵੀ ਜਮਾ ਹੀ ਨਵੇਂ ਨੇਗੇ। ਅਸੀਂ ਤੁਸੀਂ ਮੰਨ ਕੇ ਚੱਲੋ ਵੀ ਹੁਣ ਇਸ ਤੋਂ ਬਾਅਦ ਐਡ 'ਚ ਆਪਾਂ ਉਹ ਪੰਜੇ ਲੈ ਕੇ ਹੀ ਆਉਣੇ ਆਗੇ ਸੈੱਟ।
ਠੀਕ ਹੈ।
ਤੇ ਇਹਦੇ 'ਚ ਆਪਣੇ ਕੋਲ ਬੈੱਡ ਕਾਰਬੀਨ ਦੇ ਡਾਈਨਿੰਗ ਟੇਬਲ ਸਾਡੇ ਕੋਲ ਤਿੰਨ ਡਿਜ਼ਾਈਨਿੰਗ ਟੇਬਲਾਂ ਦੇ ਡਿਜ਼ਾਈਨ ਨੇ ਸਾਡੇ ਕੋਲੇ, ਤਿੰਨ ਹੀ ਬੈੱਡਾਂ ਦੇ ਡਿਜ਼ਾਈਨ ਨੇ ਤੇ 11 ਡਿਜ਼ਾਈਨ ਸਾਡੇ ਕੋਲੇ ਸੋਫਿਆਂ ਦੇ ਨੇ।
ਤੇ ਬਈ ਐਡਰੈਸ ਕੀ ਹੈ ਆਪਣਾ ਇੱਥੋਂ ਦਾ?
ਐਡਰੈਸ ਬਾਈ ਆਪਣਾ Sanghera road, Barnala,
Sanghera road, Barnala. Number screen ਦੇ ਉੱਤੇ ਇੱਕ ਵਾਰੀ ਬੋਲ ਕੇ ਵੀ ਦੱਸ ਦਿਓ ਬਾਈ, ਹੈ ਨਾ?
7849 68322 ਜੀ, 7849 68322 ਜੀ।
ਇਹ ਨੰਬਰ ਹੈ।
ਬਾਬਿਆਂ ਦਾ ਨਾਂ ਲੈ ਦੇਣਗੇ ਫਿਰ।
ਹਾਂ ਹਾਂ, ਬਾਬਾ ਦਾ ਨਾਮ ਲੈ ਲਓ, ਹੋਰ ਡਿਸਕਾਊਂਟ ਮਿਲ ਜੂ।
ਬਾਬਿਆਂ ਦਾ ਕਰਨੀ ਵਾਲਿਆ ਜੀ, ਬਾਬਿਆਂ ਦੇ ਸਿਰ ਤੇ ਭੱਜੇ ਫਿਰਦੇ ਆਪਾਂ ਅੱਜ।
ਤੇ ਜ਼ਰੂਰ ਇੱਥੇ ਵਿਜ਼ਿਟ ਕਰੋ ਤੇ ਵਧੀਆ ਕੁਆਲਿਟੀ ਦਾ ਨਾ, ਕਹੋਗੇ ਚਲੋ।
ਹਾਂ, ਕੁਆਲਿਟੀ ਬਾਈ ਇੱਕ ਨੰਬਰ, ਕੁਆਲਿਟੀ ਦਾ ਕੋਈ ਲਾਂਭਾ ਨਹੀਂ।
ਹਾਂ, ਉਹ ਚਲੋ।
ਅਸੀਂ ਚੀਜ਼ ਨੂੰ 5 ਸਾਲ ਦੀ ਗਾਰੰਟੀ ਅਸੀਂ ਆਪ ਦਿੰਦੇ ਆ। ਜੇ ਸ਼ੋਰੂਮ 'ਚ ਜਾਵਾਂਗੇ ਚੀਜ਼ ਦੀ ਗਾਰੰਟੀ 10 ਸਾਲ ਦੀ ਹੋ ਜੂ।
ਠੀਕ ਹੈ। ਹੂੰ ਹੂੰ
ਕੁਛ ਹੈ ਫਰਕ, ਕੁਛ ਨਹੀਂ, ਚੀਜ਼ ਇਹੀ ਆ, ਪਰ ਕਹਿਣ ਦਾ ਮਤਲਬ ਰੇਟ ਉੱਥੇ ਵੱਧ ਜੂ,
ਬਿਲਕੁਲ,
ਕੱਲੀ ਗਾਰੰਟੀ ਪੁੱਤ 50,000
ਉੱਥੇ ਰੇਟ ਵੱਧ ਜੂ, ਇੱਥੇ ਛੱਡੋ ਫਰਕ
ਹਾਂ ਹਾਂ, ਸਹੀ ਗੱਲ ਹੈ ਜੀ, ਬਿਲਕੁਲ ਜੀ।
ਦੀ ਪੈ ਜਾਂਦੀ ਕੱਲੀ ਗਾਰੰਟੀ।
ਵੀਡੀਓ ਕਰ ਦਿਓ।
ਵੀ ਜਦੋਂ ਰੇਟ ਸੁਣੂ ਨਾ ਬੰਦਾ ਸਾਡੇ ਕੋਲੇ, ਬੰਦੇ ਨੇ ਐ ਸ਼ੌਕ ਹੋ ਜਾਣਾ ਵੀ ਯਾਰ ਆਹ ਕੀ ਚੱਕਰ ਆ ਜੀ।
ਹਾਂ, ਬਾਬਾ, ਸਾਫ਼-ਸਾਫ਼ ਦੱਸ ਦੇ ਵੀ ਰੇਟ ਕਿਉਂ ਨਹੀਂ ਦੱਸਦੇ ਇਹ?
ਗੱਲ ਪਤਾ ਕੀ ਹੈ ਪੁੱਤ?
ਹਾਂਜੀ।
ਦੁਨੀਆ ਬੇਈਮਾਨੀ ਤੇ ਖੜੀ ਏ।
ਹਾਂ।
ਤੇ ਸਹੀ ਗੱਲ ਦੱਸਤੀ ਬੜਾ।
ਰੌਲਾ ਪੈ ਜਾਊ ਨਾ। ਆਖਣਗੇ ਤੂੰ ਇੰਨੇ ਸਸਤਾ ਕਿਉਂ ਵੇਚਦਾ?
ਰੌਲਾ ਨਹੀਂ ਪੈਣਾ, ਖਲਾਰਾ ਪੈ ਜਾਣਾ ਪੁੱਤ, ਖਲਾਰਾ।
ਤੁਸੀਂ ਆ ਕੇ ਰੇਟ ਦਾ ਕਰੋ ਬਾਈ, ਬੁਕਿੰਗ ਪਾਓ ਤੇ ਫਰਨੀਚਰ ਬਾਹਰ ਲੈ ਕੇ ਜਾਣਾ, ਇੰਡੀਆ ਲੈ ਕੇ ਜਾਣਾ, ਸੋਫੇ, ਗੱਦੀਆਂ, ਛੋਟੇ ਮੂਹੜੇ, ਟੇਬਲ A to Z ready ਹੁੰਦੇ ਆ, ਬਹੁਤ ਘੈਂਟ ਕੁਆਲਿਟੀ ਦੇ। ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।
ਮਹਾਰਾਜ ਭਲਾ ਕਰੇ ਪੁੱਤ।